ਫੋਨ ਹੀ ਨਹੀਂ ਚੁੱਕਣ ਡਿਆ ਵੀ।
ਉਹ ਇੱਕ ਮਿੰਟ ਯਾਰ, ਉਹਨਾਂ ਵਿੱਚ ਭੂਆ ਦਾ ਫੋਨ ਆਈ ਜਾਂਦਾ, ਜਦੋਂ ਕਰਦੀ ਉਦੋਂ ਕਿਸੇ ਨਾ ਕਿਸੇ ਦਾ ਫੋਨ ਆਉਣ ਡਿਆ ਹੁੰਦਾ। ਹੋਲਡ ਰੱਖੀ ਇੱਕ ਮਿੰਟ, ਮੈਂ ਭੂਆ ਨਾਲ ਗੱਲ ਕਰਨਾ, ਫਿਰ ਕਰਦਾ ਤੇਰੇ ਨਾਲ। ਹਾਂ ਭੂਆ।
ਪੁੱਤ, ਸਵੇਰ ਦੀ ਤੈਨੂੰ ਫੋਨ ਲਾਉਣ ਡਈ ਆ।
ਉਹ ਭੂਆ, ਉਹ ਮੈਂ ਕਿਸੇ ਨਾਲ ਗੱਲ ਕਰਨ ਡਿਆ ਨਾ, ਉਦੋਂ ਮੀਟਿੰਗ ਜਾਂਦਾ ਹੋਣਾ ਫੋਨ।
ਬਾਕੀ ਗੱਲਾਂ ਤੂੰ ਪੁੱਤ ਛੱਡ ਤੇ ਤੂੰ ਨਾ ਮੇਰੀ ਇੱਕ ਗੱਲ ਸੁਣ। ਤੂੰ ਆਪਣੇ ਫੋਨ 'ਚ ਜਿਹੜੀ ਵੀ ਕੰਪਨੀ ਦੀ ਸਿੰਮ ਪਾਉਣਾ ਨਾ,
ਭਾਵੇਂ ਹੋਵੇ ਉਹ ਏਅਰਟੈਲ ਦੀ ਤੇ ਭਾਵੇਂ ਹੋਵੇ ਸੰਪੈਸ ਦੀ।
ਭਾਵੇਂ ਆਪਣਾ ਕੀ ਉਹਨੂੰ ਆਂਦੇ ਆ ਜੀਵਨ ਕੰਪਨੀ ਦੀ, ਹੈਂ, ਇਹ ਬਦਲ ਪੁੱਤ।
ਕਿਉਂ?
ਨਹੀਂ ਨਹੀਂ ਪੁੱਤ, ਇਹ ਗੱਲਾਂ ਨਹੀਂ ਸਹੀ ਲੱਗੀਆਂ ਮੈਨੂੰ। ਵੇਖ, ਤੂੰ ਇਹਨਾਂ ਨੂੰ ਚਾਰ ਪੈਸੇ ਹੀ ਵਟਾਉਣਾ ਨਾ,
ਹਾਂਜੀ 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 ਹਾਂਜੀ, ਆਹੋ।
ਸਿੰਮ ਪਵਾਉਣਾ ਇਹਨਾਂ ਦੀ ਕੰਪਨੀ ਦੀ ਤੇ ਇਹਨਾਂ ਨੂੰ ਚਾਰ ਪੈਸੇ ਵਟਾਉਣਾ, ਤੇ ਇਹਨਾਂ ਨੂੰ ਤਾਂ ਸਗੋਂ ਤੇਰੀ ਇੱਜ਼ਤ ਕਰਨੀ ਚਾਹੀਦੀ,
ਆਹੋ, ਉਹ ਤੇ ਗੱਲ ਤੇਰੀ ਸਹੀ ਆ ਵੀ ਇੱਜ਼ਤ ਕਰਨੀ ਚਾਹੀਦੀ ਹੈ।
ਸੋਹਣੇ ਬੜੇ ਬੋਲ ਬੋਲਣੇ ਚਾਹੀਦੇ ਤੇਰੇ ਬਾਰੇ ਤੇ, ਪਰ ਪੁੱਤ ਇਹ ਗੱਲਾਂ ਕਰਦੇ ਪੁੱਠੀਆਂ ਸਿੱਧੀਆਂ।
ਆਂਦੇ ਕੀ ਆ?
ਤੇ ਮੇਰਾ ਪੁੱਤ ਦਿਲ ਬੜਾ ਦੁਖਿਆ ਈ, ਤੇ ਮੈਂ ਨਾ ਤੈਨੂੰ ਦੱਸਦਾ, ਤੂੰ ਬਸ ਸਿੰਮ ਬਦਲ।
ਉਹ ਹੋਇਆ ਕੀ ਆ?
ਹੋਣਾ ਕੀ ਆ, ਮੈਂ ਤੈਨੂੰ ਪੁੱਤ ਸਵੇਰ ਦੀ ਫੋਨ ਲਾਉਣ ਡਈ ਆ ਤੇ ਇੱਕ ਬੀਬੀ ਵਿੱਚ ਆਖੀ ਜਾਣ ਡਈ ਆ, ਬਾਕੀ ਤੇ ਮੈਨੂੰ ਨਹੀਂ ਬਹੁਤੀ ਗੱਲ ਦੀ ਪੁੱਤ ਸਮਝ ਲੱਗੀ। ਤੇ ਉਹ ਆਂਦੀ ਮੈਨੂੰ ਵੀ ਅੰਨਾ ਹੈ, ਅੰਨਾ ਏ, ਅੰਨਾ ਏ। ਮੈਂ ਦਿਮਾਗ ਜਿਹਾ ਲਾਇਆ ਤੇ ਮੈਂ ਸੋਚਿਆ ਵੀ ਮੇਰੀ ਚਾਚੇ ਮੈਨੂੰ ਦੱਸਣ ਡਈ ਆ ਵੀ ਜਿਹੜੇ ਮੁੰਡੇ ਨੂੰ ਤੂੰ ਫੋਨ ਲਾਉਣ ਡਈ ਆ ਨਾ ਮਾਤਾ, ਉਹ ਸਵੇਰ ਦਾ ਅੰਨਾ ਹੋਇਆ ਫਿਰਨ ਡਿਆ, ਉਹ ਨਹੀਂ ਫੋਨ ਚੁੱਕਣ ਡਿਆ ਕਿਸੇ ਦਾ ਵੀ।
ਸਵੇਰ ਦਾ ਅੰਨਾ ਹੋਇਆ ਫਿਰਨ ਡਿਆ।
आपने जिस व्यक्ति को कॉल किया है वह अन्य कॉल पर व्यस्त है।
ਤੇ ਪੁੱਤ ਕੂਣੀ ਤੇ ਸਹੀ ਹੋਣੀ ਚਾਹੀਦੀ ਕਿ ਨਹੀਂ? ਪੈਸੇ ਵਟਾਉਂਦੇ ਜੇ ਆਖਰ ਤੁਸੀਂ। ਇਹ ਸਿੰਮ ਬਦਲ ਦੇ ਪੁੱਤ, ਮੈਂ ਬੜੀ ਮੈਨੂੰ ਵੇ ਤੂੰ ਮੇਰਾ ਕਿਤੇ ਸੋਹਣਾ ਬੜਾ ਗਿਆ, ਕਿਤੇ ਰੱਜ ਕੇ ਸੋਹਣਾ ਸੁਨੱਖਾ ਮੇਰਾ ਭਤੀਆ, ਤੇ ਇਹ ਗੱਲਾਂ ਕਰਨ ਤੇ ਮੈਨੂੰ ਤੇ ਸੱਤੀ ਕੱਪੜੀ ਅੱਗ ਲੱਗ ਜਾਂਦੀ। ਬਸ ਤੂੰ ਬਸ ਬਦਲ ਦੇ ਪੁੱਤ। ਹਾਂ।